ਆ ਚਾਰ ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ, ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫੇਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ? ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ। ਆ ਚਾਰ ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ, ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫੇਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ? ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ ਪੰਜਾਬ 'ਚ।